ਊੜਿਆ ਅਸਲ ਮੂਰਤੀ ਵਿਵੇਕ ਹੈ, ਇੱਕੋ ਹੀ ਅੱਖਰ ਸਿੱਖ ਲਾ ਸੋਈ ਅਨੇਕ ਹੈ। ਐੜਿਆ ਹੰਕਾਰ ਦਾ ਭਜਨ ਕਰੀਏ ਤੇ ਕਾਮ ਤੇ ਕ੍ਰੋਧ ਦਿਲੋਂ ਚੱਕ ਧਰੀਏ।
ਵਾਹ।
ਈੜੀ ਕਹਿੰਦੀ ਈਸ਼ਵਰ ਦਾ ਜਪ ਨਾਮ ਨੀ, ਛੋੜ ਕੇ ਘਰਾਂ ਦੇ ਕੰਮ ਹੈ ਤਮਾਮ ਨੀ।
ਵਾਹਿਗੁਰੂ।
ਸੱਸਾ ਕਹਿੰਦਾ ਸਤਿਗੁਰਾਂ ਦਾ ਸੱਚ ਕਹਿਣਾ ਆ, ਮੁੜ ਮੁੜ ਨਹੀਂ ਜਹਾਨ ਉੱਤੇ ਪਿਣੇ ਰਹਿਣਾ ਆ।
ਹੂੰ। ਵਾਹਿਗੁਰੂ।
ਹਾਹੇ ਹੰਕਾਰ ਵਾਲੀ ਗੱਲ ਦਾ ਵੀ ਗਲ ਵੱਢ ਗਏ ਤੇ ਨਿੰਦਿਆ ਤੇ ਚੁਗਲੀ ਤਮਾਮ ਛੱਡ ਗਏ।
ਹੂੰ। ਵਾਹਿਗੁਰੂ।
ਕੱਕਿਆ ਕਰਮ ਆਪਣੇ ਪਛਾਣੀਏ ਤੇ ਗੁਰਾਂ ਜੀ ਦੇ ਬਚਨਾਂ ਨੂੰ ਸੱਚ ਜਾਣੀਏ।
ਵਾਹਿਗੁਰੂ। ਵਾਹ ਵਾਹ।
ਖੱਖਿਆ ਖਰਚ ਲੱਖ ਤੇ ਹਜ਼ਾਰ ਜੀ, ਕਲ ਯੁੱਗ ਵਿੱਚ ਨਾਮ ਦਾ ਆਧਾਰ ਜੀ।
ਹੂੰ। ਹੂੰ।
ਗੱਗਿਆ ਗੋਬਿੰਦ ਜੀ ਦੇ ਗੁਣ ਗਾਵੇਂਗਾ, ਫੇਰ ਨਾ ਚੁਰਾਸੀਆਂ ਦੇ ਵਿੱਚ ਆਵੇਂਗਾ।
ਹੂੰ। ਹੂੰ।
ਘੱਗਿਆ ਘਰਾਂ ਦੇ ਕੰਮ ਨਹੀਂ ਮੁੱਕਣੇ, ਜਿੰਨਾ ਚਿਰ ਬੰਦੇ ਦੇ ਸਵਾਸ ਮੁੱਕਣੇ।
ਹੂੰ। ਵਾਹ।
ਨੰਗਿਆ ਗਿਆਨ ਤੇ ਧਿਆਨ ਤੇ ਇਮਾਨ ਜੀ, ਤਿੰਨੇ ਗੱਲਾਂ ਛੋਡੀਏ ਨਾ ਜਾਂਦੀ ਜਾਨ ਜੀ।
ਹੂੰ। ਵਾਹ।
ਚਿੱਚਿਆ ਚਤਰਾਈ ਕਿਹੜਾ ਕੰਮ ਸਾਰਦੀ, ਡਿੱਗਦਾ ਪਤਾਸਾ ਪਾਣੀ ਵਿੱਚ ਖਾਰਦੀ।
ਹੂੰ। ਹੂੰ।
ਜੀਜਿਆ ਜ਼ਰੂਰ ਜਪ ਮਹਾਰਾਜ ਨੂੰ, ਡੁੱਬਦਾ ਜਹਾਜ਼ ਬੰਨੇ ਲਾ ਦੂ ਪਾਰ ਜੀ।
ਹੂੰ। ਵਾਹ।
ਝਿੱਜਿਆ ਝਿਗਿੱਤ ਝੂਠ ਨਹੀਂਓ ਜੀਵਣਾ, ਪਾਟ ਜਾਊ ਚੋਲਣਾ ਕਿਨੇ ਨਹੀਂ ਸੀਵਣਾ।
ਹੂੰ। ਹੂੰ।
ਨੰਗਿਆ ਗਿਆਨ ਤੇ ਧਿਆਨ ਤੇ ਅਮਾਨ ਜੀ, ਤਿੰਨੇ ਗੱਲਾਂ ਛੋਡੀਏ ਨਾ ਜਾਂਦੀ ਜਾਨ ਜੀ।
ਵਾਹਿਗੁਰੂ। ਹੂੰ।
ਤੈਂ ਕਿਹਾ ਟਹਿਲ ਸੇਵਾ ਗੁਰਾਂ ਦੀ ਝੱਲੀਏ ਤੇ ਛੋੜ ਨਰਕਾਂ ਨੂੰ ਸੁਰਗਾਂ ਨੂੰ ਮੱਲੀਏ।
ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹ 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 ਵਾਹ।